ਪ੍ਰਭਜੋਤ YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਫਿਰ ਤੋਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਤੇ ਇੱਕ ਨਵੇਂ ਸੂਟ ਲੈ ਕੇ ਹਾਜ਼ਰ ਹੋਏ ਹਾਂ। ਤੇ ਇਹ ਆਪਣਾ ਚੈਨਲ ਹੈਗਾ ਜੀ ਪੰਜਾਬੀ ਸੱਭਿਆਚਾਰ ਸੂਟ ਤੇ ਆਪਣੇ ਪੰਜਾਬੀ ਸੂਟ ਪੰਜਾਬੀ ਸੱਭਿਆਚਾਰ। ਇਹ ਤੇ ਆਪਾਂ ਸੂਟ ਲੈ ਕੇ ਆਉਣੇ। ਇਹ ਸੂਟ ਹੈਗੇ ਸਾਰੇ ਬਰਬਰੀ ਦੇ। ਇਹਨਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪ੍ਰਾਈਜ਼ ਮੈਨੂੰ ਪੁੱਛ ਸਕਦੇ ਹੋ। ਬਹੁਤ ਸੋਹਣਾ ਵਰਕ ਹੈ। ਸੂਟ ਦੀ ਲੈਂਥ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋਗੇ। ਤਿੰਨ ਕਲਰ ਨੇ ਇਸ ਸੂਟ 'ਚ। ਇਹਦਾ ਘੇਰੇ ਦੀ ਵੀ ਕੋਈ ਇਸ਼ੂ ਨਹੀਂਗਾ ਤੇ ਇਹਦੇ ਗਲੇ ਤੇ ਵੀ ਹੈ ਤੇ ਇਹਦੇ ਲੈਂਥ ਦੀ ਕੋਈ ਇਸ਼ੂ ਨਹੀਂ, ਚੁਤਾਲੀ ਪੰਤਾਲੀ ਲੈਂਥ ਦੀ ਬਣੂਗੀ। ਤੇ ਸਲਵਾਰ ਦੀਆਂ ਮੂਰੀਆਂ ਤੇ ਵੀ ਵਰਕ ਹੈ ਤੇ ਦੁਪੱਟਾ ਵੀ ਚਾਰੇ ਸਾਈਡ ਵਰਕ ਕੀਤਾ ਤੇ ਕੱਟ ਵਰਕ ਦਾ ਕੰਮ ਹੈ ਸਾਰੇ। ਬਹੁਤ ਸੋਹਣੀ ਫਿਨਿਸ਼ਿੰਗ ਹੈ ਸੂਟ ਦੀ। ਜਿਹੜਾ ਆਹ ਵਾਲਾ ਸੂਟ ਹੈ, ਇਹ ਵੀ ਸੂਟ ਬਰਬਰੀ ਦੇ ਨੇ ਜੀ। ਇਹ ਸਾਢੇ ਚੌਦਾਂ ਸੌ ਦੀ ਰੇਂਜ ਹੈ। ਇਹ ਵੀ ਸੂਟ ਬਰਬਰੀ ਦਾ, ਇਹਦੇ ਵਿੱਚ ਵੀ ਕੋਈ ਲੈਂਥ ਦੀ ਇਸ਼ੂ ਨਹੀਂ ਤੇ ਕੋਈ ਘੇਰੇ ਦਾ ਇਸ਼ੂ ਨਹੀਂ। ਤੇ ਸਲਵਾਰ ਵੀ ਜਿਹੜਾ ਇਹਦੇ ਸਲਵਾਰ ਦੇ ਪੌਂਚੇ ਦੇ ਉੱਤੇ ਵੀ ਵਰਕ ਹੈ। ਇਹਦੇ ਵਿੱਚ ਹੈਗੇ ਨੇਗੇ ਪੰਜ ਛੇ ਕਲਰ। ਜਿਹੜਾ ਦੁਪੱਟਾ ਹੈਗਾ, ਦੁਪੱਟੇ ਤੇ ਵੀ ਲੈਸ ਨਾਲੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੁਪੱਟੇ ਦੇ ਵਿੱਚ ਵੀ ਜਿਵੇਂ ਆਪਣੇ ਸੂਟ ਦੇ ਉੱਪਰ ਫਲਾਵਰ ਨੇ, ਐਵੇਂ ਫਲਾਵਰ ਸੂਟ ਦੇ ਉੱਪਰ ਦਿੱਤੇ ਹੋਏ ਆ, ਠੀਕ ਹੈ। ਇਹ ਵੀ ਬਰਬਰੀ ਦੇ ਵਿੱਚ ਸੂਟ ਹੈ। ਜਿਹੜੇ ਅੱਜ ਆਪਾਂ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਸਾਰੇ ਅੱਜ ਸੂਟ ਬਰਬਰੀ ਦੇ ਵਿੱਚ ਨੇਗੇ। ਕੋਈ ਵੀ ਹੋਰ ਸਟੱਫ ਨਹੀਂ ਹੈਗਾ, ਕਿਉਂਕਿ ਬਰਬਰੀ ਬਹੁਤ ਸੋਹਣਾ ਸਟੱਫ ਹੈ। ਹੁਣ ਮੌਸਮ ਹੈ ਜਿਹੜਾ ਚੇਂਜ ਹੋ ਰਿਹਾ, ਇਸ ਕਰਕੇ ਆਪਾਂ ਬਰਬਰੀ ਦੇ ਸੂਟਾਂ ਤੇ ਸੇਲ ਲਾਤੀ। ਜਿਹੜੇ ਪਹਿਲਾਂ ਸੂਟ ਲੰਘ ਕੇ ਗਏ ਨੇ, ਉਹ ਵੀ ਬਰਬਰੀ ਦੇ ਨੇ। ਜਿਹੜੇ ਇਹ ਤੋਂ ਬਾਅਦ ਆਉਣਗੇ ਸੂਟ, ਉਹ ਵੀ ਬਰਬਰੀ ਦੇ ਨੇ। ਜਿਹੜਾ ਇਹ ਪਿੰਕ ਕਲਰ ਦਾ ਸੂਟ ਹੈਗਾ, ਇਹਨਾਂ ਤੇ ਵੀ ਬਲੈਕ ਕਲਰ ਦੀ ਦੇਖੋ ਫਿਨਿਸ਼ਿੰਗ ਦਿੱਤੀ ਹੋਈ ਆ, ਵਾਈਟ ਵਿੱਚ ਟੋਨ ਹੈ, ਠੀਕ ਹੈ। ਇਹ ਤੇ ਜਿਹੜਾ ਕੱਟ ਵਰਕ ਦਿੱਤਾ ਹੋਇਆ, ਦੁਪੱਟੇ ਤੇ ਲੈਸ ਨਹੀਂ ਲੱਗੀ, ਦੁਪੱਟੇ ਤੇ ਕੱਟ ਵਰਕ ਦਿੱਤਾ ਹੋਇਆ, ਇਹ ਵੀ ਸੇਮ ਹੈ ਜੀ। ਜਿਹੜਾ ਆਹ ਵਾਲਾ ਸੂਟ ਹੈ, ਇਹਦੇ ਵਿੱਚ ਵੀ ਇਹ ਵੀ ਬਰਬਰੀ ਦਾ ਸੂਟ ਰਹੂਗਾ। ਇਹਦੀ ਲੈਂਥ ਵੀ ਤਰਤਾਲੀ ਚੁਤਾਲੀ ਰਹੂਗੀ ਤੇ ਘੇਰਾ ਵੀ ਇਹਦਾ ਜਿੰਨਾ ਮਰਜ਼ੀ ਰੱਖ ਲਓ, ਘੱਟ ਵੀ ਰੱਖ ਲਓ, ਵੱਧ ਵੀ ਰੱਖ ਲਓ। ਇਹ ਵਿੱਚ ਵੈਸੇ ਹੀ ਪੈ ਗਿਆ ਸੀ ਇੱਕ ਸੂਟ। ਤੇ ਇਹ ਵਾਲੇ ਸੂਟ ਵੀ ਸਾਰੇ ਨੇ ਜੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਵੀ ਬਰਬਰੀ ਦਾ ਸੂਟ ਹੈ, ਇਹਦੇ ਵਿੱਚ ਵੀ ਗ੍ਰੀਨ ਕਲਰ ਹੈ, ਇਹ ਗ੍ਰੀਨ ਕਲਰ ਹੈ ਜੀ। ਇਹਦੇ ਵਿੱਚ ਸਾਰੇ ਬਰਬਰੀ ਦੇ ਵਿੱਚ ਇਹਨਾਂ ਦੀ ਰੇਂਜ ਸੀ ਸਾਢੇ ਚੌਦਾਂ ਸੌ ਰੁਪਿਆ। ਜਿਹੜੇ ਆਹ ਵਾਲੇ ਸੂਟ ਨੇ ਜੀ, ਇਹਨਾਂ ਦੀ ਰੇਂਜ ਵੀ ਕਾਫੀ ਹੈਗੀ, ਸਾਢੇ ਤੇਈ ਸੌ ਰੁਪਈਆ ਇਹਨਾਂ ਦੀ ਰੇਂਜ ਹੈ। ਇਹਦੇ ਜਿਹੜਾ ਦੁਪੱਟਾ ਗਾ, ਉਹ ਵੀ ਬਰਬਰੀ ਦਾ ਰਹੂਗਾ ਤੇ ਸੂਟ ਵੀ ਇਹਦੇ ਵਿੱਚ ਬਰਬਰੀ ਦਾ ਜੀ। ਜਿਹੜੀ ਸਲਵਾਰ ਹੈ, ਇਹਦੇ ਸਲਵਾਰ ਦੇ ਪੌਂਚੇ ਦੇ ਉੱਤੇ ਵੀ ਵਰਕ ਦਿੱਤਾ ਹੋਇਆ। ਇਹਦੀ ਵੀ ਤੁਸੀਂ ਜਿੰਨੀ ਮਰਜ਼ੀ ਲੈਂਥ ਰੱਖ ਲਓ, ਠੀਕ ਹੈ। ਇਹਦੀ ਵੀ ਲੈਂਥ ਦਾ ਜਾਂ ਘੇਰੇ ਦਾ ਕੋਈ ਇਸ਼ੂ ਨਹੀਂ ਹੋਊਗਾ। ਇਹ ਵੀ ਵਰਕ ਪੌਂਚੇ ਤੇ ਵਰਕ ਹੈ ਕਿ ਇਹਦੇ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ। ਚਾਰੇ ਸਾਈਡ ਆਪਣੀ ਦੁਪੱਟੇ ਤੇ ਫਿਨਿਸ਼ਿੰਗ ਦੀ ਲੈਸ ਦਿੱਤੀ ਹੋਈ ਹੈ, ਬਹੁਤ ਪਿਆਰੀ, ਬਹੁਤ ਸੋਹਣਾ। ਦੋ ਪੈਨਲ ਜਾਂਦੇ ਨੇ ਇਹਨਾਂ ਦੇ। ਇਹਨਾਂ ਦੇ ਵਿੱਚ ਵੀ ਚਾਰ ਪੰਜ ਕਲਰ ਨੇ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ ਕਿ ਪੌਂਚੇ ਤੇ ਵੀ ਇਹਦੇ ਵਰਕ ਹੈਗਾ। ਇਹ ਵਿਆਹ ਵਰਕ, ਵਿਆਹ ਸ਼ਾਦੀਆਂ ਵਾਲੇ ਸੂਟ ਹੈ, ਬਹੁਤ ਸੋਹਣੇ ਬਰਬਰੀ ਦੇ ਸੂਟ ਨੇਗੇ, ਠੀਕ ਹੈ। ਇਹ ਆਪਣੇ ਜਿਹੜੇ ਟਰੈਂਡਿੰਗ ਸੂਟ ਚੱਲ ਰਹੇ ਨੇ ਬਰਬਰੀ, ਬਰਬਰੀ ਆਪਣੀ ਬਹੁਤ ਜ਼ਿਆਦਾ ਟਰੈਂਡਿੰਗ ਹੈ, ਫੈਬਰਿਕ ਹੈ, ਬਹੁਤ ਵਧੀਆ ਫੈਬਰਿਕ ਹੈ, ਬਹੁਤ ਸਟੱਫ ਵਧੀਆ ਹੈਗਾ ਇਹ, ਠੀਕ ਹੈ।
ਆਪਾਂ ਵਿਆਹ ਸ਼ਾਦੀ ਦੇ ਵਿੱਚ ਇਹਨਾਂ ਨੂੰ ਟਰਾਈ ਕਰ ਸਕਦੇ ਹਾਂ। ਜਿਹੜੇ ਆਹ ਵਾਲੇ ਸੂਟ ਨੇ, ਇਹ ਵੀ ਬਰਬਰੀ ਦੇ ਸੂਟ ਨੇ। ਸਕਰੀਨਸ਼ਾਟ ਲੈ ਕੇ ਤੁਸੀਂ ਮੈਥੋਂ ਇਹਨਾਂ ਫੁੱਲ ਘੇਰਾ ਤੇ ਇਹਨਾਂ ਦਾ ਚਾਕ ਜੋ ਵੀ ਪੁੱਛ ਸਕਦੇ ਹੋ ਤੁਸੀਂ, ਲੈਂਥ ਵੀ ਪੁੱਛ ਸਕਦੇ ਹੋ, ਘੇਰਾ ਵੀ ਪੁੱਛ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਹੈਗਾ ਪੱਚੀ ਸੌ ਰੁਪਇਆ। ਇਹ ਵੀ ਬਰਬਰੀ ਦੇ ਵਿੱਚ ਨੇ। ਜਿਹੜਾ ਵੀ ਤੁਸੀਂ ਸੂਟ ਕਹੋਗੇ, ਅਸੀਂ ਤੁਹਾਨੂੰ ਸੂਟ ਉਹ ਖੋਲ੍ਹ ਕੇ ਦਿਖਾ ਦਾਂਗੇ। ਇਹਦੇ ਵਿੱਚ ਪੰਜ ਕਲਰ ਨੇ। ਵਰਕ ਇਹਨਾਂ ਦਾ ਬਹੁਤ ਸੋਹਣਾ ਗਾ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ। ਜਿਹੜਾ ਆਹ ਵਾਲਾ ਸੂਟ ਹੈ, ਇਹ ਵੀ ਬਰਬਰੀ ਦੇ ਵਿੱਚ ਹੈ। ਇਹਦੇ ਵੀ ਡਾਈ ਡਾਈ ਦੁਪੱਟਾ ਹੈਗਾ। ਇਹ ਥੱਲੋਂ ਲੜ ਨੇ ਜਿਹੜੇ ਉਹ ਬਲੂ ਕਲਰ ਦੇ ਨੇ, ਇਹ ਮੋਰ ਛਾਪੇ ਹੋਏ ਨੇ। ਇਹ ਸਿਰਫ ਆਪਣੇ ਕੋਲੇ ਇੱਕੋ ਹੀ ਸੂਟ ਹੈਗਾ। ਇਹਦੀ ਵੀ ਲੈਂਥ ਦਾ ਕੋਈ ਇਸ਼ੂ ਨਾ। ਟਿਸ਼ੂ ਜਿਹੇ ਜਿਹੜੇ ਨੇ ਉਹ ਸਲਵਾਰ ਦੇ ਪੌਂਚੇ ਤੇ ਵੀ ਆਉਣਗੇ ਤੇ ਦੁਪੱਟੇ ਤੇ, ਸਲਵਾਰ ਤੇ, ਕਮੀਜ਼ ਤੇ, ਸਾਰੇ ਤੇ। ਦੁਪੱਟੇ ਦੇ ਵਿੱਚ ਕੋਈ ਵਰਕ ਨਹੀਂ ਗਾ, ਇਕੱਲੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਦੀ। ਠੀਕ ਹੈ, ਆਪਣਾ ਚੈਨਲ ਹੈਗਾ ਪੰਜਾਬੀ ਸੱਭਿਆਚਾਰ ਪੰਜਾਬੀ ਸੂਟ। ਪਲੀਜ਼ ਆਪ ਨੂੰ ਜ਼ਰੂਰ ਦੇਖਿਆ ਕਰੋ ਵੀਡੀਓ ਅੰਤ ਤੱਕ, ਸਕਿੱਪ ਨਾ ਕਰਿਆ ਕਰੋ। ਅੰਤ ਤੱਕ ਵੀਡੀਓ ਲਈ।